ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ, ਜ਼ਿਲ੍ਹਾ ਮੋਗਾ, ਤਹਿਸੀਲ ਘੋਲੀਆ, ਨਿਹਾਲ ਸਿੰਘ ਵਾਲਾ ਪੈਂਦੀ ਹੈ ਘੋਲਗੇ ਨੂੰ ਤਹਿਸੀਲ। ਵੱਡੇ ਘੋਲਗੇ ਨੂੰ ਬਾਘਾ ਪੁਰਾਣਾ ਪੈਂਦੀ ਹੈ, ਛੋਟੇ ਘੋਲਗੇ ਨੂੰ ਨਿਹਾਲ ਸਿੰਘ ਵਾਲਾ ਤਹਿਸੀਲ ਪੈਂਦੀ ਹੈ। ਜੱਗਾ ਹੱਸਦਾ। ਕਿਸੇ ਨੇ ਵੀ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋ ਤੋਕੜ ਗੱਭਣਾਂ ਵਿਖਾਉਣੀਆਂ ਅੱਜ ਦੀ ਵੀਡੀਓ 'ਚ, ਇਨਫੋਰਮੇਸ਼ਨ ਲੈ ਦਿੰਨਾ।
ਹਾਂ,
ਦੋ ਤੋਕੜ ਗੱਭਣ ਵੱਡੀਆਂ, ਇਨਫੋਰਮੇਸ਼ਨ ਲੈ ਦੇਣਾ, ਮੁੱਲ ਨਿੱਕੇ ਨਿੱਕੇ।
ਗਾਈਆਂ ਵੱਡੀਆਂ, ਮੁੱਲ ਨਿੱਕੇ ਨਿੱਕੇ, ਪੱਕੀ ਗੱਲ ਆ।
ਪੱਕੀ ਗੱਲ ਆ? ਬਾਈ ਕਹਿੰਦਾ ਗਾਈਆਂ ਵੱਡੀਆਂ, ਮੁੱਲ ਨਿੱਕੇ ਨਿੱਕੇ। ਪਹਿਲਾਂ ਨਾਂ ਨੂੰ ਪੁੱਛ ਲੈਣੇ। ਸਤਿ ਸ੍ਰੀ ਅਕਾਲ, ਨਾਂ ਦੱਸ ਦੇ ਆਪਦਾ।
ਸਤਿ ਸ੍ਰੀ ਅਕਾਲ ਜੀ। ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਵਾਲ ਤੇਰੇ ਮੈਨੂੰ ਲੱਗਦਾ ਚਿੱਟਿਆਂ ਤੋਂ ਕਾਲੇ ਹੋ ਚੱਲੇ ਤਾਂ ਵਾਲੇ
ਨਹੀਂ, ਕਾ ਚਿੱਟੇ ਵੀ ਆ, ਕਾਲੇ ਵੀ ਆ, ਮੈਕਸੀਆ ਕਮ ਵੀ ਆ।
ਦੋਵੇਂ ਆ ਕਿ ਕੀਤੇ ਲੱਗਦੇ ਮੈਨੂੰ ਤਾਂ ਵਾਲੀ ਬੋਦੀ ਜੀ।
ਨਹੀਂ ਨਹੀਂ, ਉਹ ਤਾਂ ਊਂ ਟੋਪੀ ਲਾਈ ਹੈ ਨਾ, ਤਾਂ ਖੜੀ ਹੋ ਗਈ, ਤਾਂ ਬੋਦੀ ਜੀ।
ਠੀਕ ਹੈ ਠੀਕ ਆ, ਉਹ ਕਾਲੇ ਹੀ ਆ, ਚਿੱਟੇ ਕੀਤੇ ਲੱਗਦੇ ਮੈਨੂੰ।
ਹੂੰ, ਕਾਲੇ ਆ। ਨਹੀਂ ਕੀਤੇ ਚਿੱਟੇ, ਨਹੀਂ ਚਿੱਟੇ ਤਾਂ ਕਾਲੇ ਕੀਤੇ ਕਹਿ।
ਅੱਛਾ, ਫੇਰ ਠੀਕ ਹੈ।
ਹਾਂ ਹਾਂ।
ਫੋਨ ਨੰਬਰ ਦੱਸ ਦੇ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਬੜਾ ਵੱਡੀ ਗਾਂ ਲਿਆਂਦੀ ਆ।
ਗੈਰ ਨਸਲ,
ਕਿੰਨਾ ਦੁੱਧ ਆ?
ਨੌ ਕਿਲੋ ਦੋ ਟਾਈਮਾਂ ਦਾ।
ਕਿੰਨੇ ਚਿਰ ਦੀ ਗੱਭਣ?
ਇਹ ਸਾਢੇ ਤਿੰਨਾਂ ਦੀ ਗੱਭਣ, ਚੈੱਕ ਪਾਸ ਆ, ਆਪਣੀ ਕਰਾਈ ਵੀ ਆ, ਜਿਹਨੇ ਲੈਣੀ ਕਰਾ ਕੇ ਲੈ ਜੇ।
ਚੈੱਕ ਪਾਸ,
ਦੁੱਧ ਜਿੰਨਾ ਕਹਿੰਦਾ ਇੰਨਾ ਚੋ ਕੇ ਲੈ ਜੇ।
ਨੌ ਕਿਲੋ।
ਨੌ ਕਿਲੋ, ਨਾ ਕੋਈ ਥਣ ਵਾਧਾ, ਨਾ ਘਾਟਾ, ਨਾ ਕੋਈ ਭੂਰ, ਨਾ ਕੋਈ ਛੱਟਾ
ਹਾਥੀ 'ਚ ਤਾਂ ਨਹੀਂ ਜਾਣੀ ਇਹ ਕਿ ਜਾਵੜੂ?
ਹੈ। ਇਹ ਮਹਿੰਦਰਾ ਗੱਡੀ ਜਾਊਗੀ।
ਮਹਿੰਦਰਾ ਜਾਊ।
ਹਾਂ,
ਕੱਢ ਬਾਹਰ ਨੂੰ। ਨੌ ਕਿਲੋ ਦੁੱਧ ਹੈ, ਸਾਢੇ ਤਿੰਨਾਂ ਦੀ ਗੱਭਣ, ਚੈੱਕ ਪਾਸ, ਵੱਡੀ ਗਾਂ। ਤਾਂ ਹੀ ਮੈਂ ਕਿਹਾ ਹਾਥੀ 'ਚ ਨਹੀਂ ਜਾਣੀ ਮੇਰੇ ਹਿਸਾਬ ਨਾਲ ਇਹਨੇ। ਨਹੀਂ ਵੰਗਾ ਲੱਗੂ ਮਗਰ, ਇਹ ਜਾਊ ਮਹਿੰਦਰਾ ਗੱਡੀ 'ਚ, ਹਾਥੀ 'ਚ ਨਹੀਂ ਇਹਨੇ ਜਾਣਾ। ਨੌ ਕਿਲੋ ਦੁੱਧ, ਸਾਢੇ ਤਿੰਨਾਂ ਦੀ ਗੱਭਣ, ਗੈਰ ਨਸਲ ਦੀ ਗਾਂ, ਨੌ ਕਿਲੋ ਦੁੱਧ। ਬਾਈ ਕਹਿੰਦਾ ਚੋ ਕੇ ਲੈ ਜੇ ਕੋਈ ਵੀ ਦੋ ਟਾਈਮ, ਚੈੱਕ ਕਰਾ ਕੇ ਲੈ ਜੇ।
ਤੇ ਚੈੱਕ ਕਰਾ ਕੇ ਲੈ ਜੇ, ਤੇ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ, ਗੱਡੀ ਦੇ ਉੱਤਰ ਦੀ ਚੈੱਕ ਕਰਾ ਲਵੇ ਤੇ ਬਾਅਦ ਚੋਂ ਪੈਸੇ ਫੜਾ ਦੇਵੇ।
ਠੀਕ ਹੈ। ਬਾਈ ਕਹਿੰਦਾ ਜੇ ਕਿਸੇ ਨੇ ਘਰੇ ਆਉਣਾ ਤਾਂ ਘਰੇ ਆ ਕੇ ਚੋਲੇ ਦੁੱਧ ਨੌ ਕਿਲੋ, ਡਾਕਟਰ ਲਿਆਵੇ, ਚੈੱਕ ਕਰਾ ਕੇ ਲੈ ਜੇ। ਜੇ ਕਿਸੇ ਨੇ ਨਹੀਂ ਆਉਣਾ ਤੇ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਆ। ਅਗਲੇ ਦੇ ਘਰੇ ਬਾਈ ਕਹਿੰਦਾ ਗਾਂ ਲੈ ਕੇ ਮੈਂ ਆ ਜਾਊਂਗਾ, ਅਗਲਾ ਆਪਦਾ ਡਾਕਟਰ ਮੂਹਰੇ ਸੱਦ ਕੇ ਰੱਖੇ ਉੱਤਰ, ਜਦੋਂ ਗਾਂ ਗੱਡੀ ਤੋਂ ਤਾਰ ਲਈ ਤੇ ਭਾਵਾਂ ਬਾਈ ਕਹਿੰਦਾ ਮੇਰੇ ਵੱਲੋਂ ਗੱਡੀ 'ਚ ਖੜੀ ਚੈੱਕ ਕਰਾ ਲੇ। ਸਾਢੇ ਤਿੰਨਾਂ ਦੀ ਗੱਭਣ, ਚੈੱਕ ਪਾਸ, ਨਿੱਕਾ ਜਿਹਾ ਮਾਲ, ਨਿੱਕਾ ਜਿਹਾ, ਨਿੱਕਾ ਜਿਹਾ, ਨਿੱਕਾ ਜਿਹਾ, ਨਿੱਕਾ ਜਿਹਾ, ਨਹੀਂ ਨਿੱਕਾ ਜਿਹਾ।
ਆਪ ਉਹ ਆਪੇ ਦੱਸਦੇ ਯਾਰ। ਨਹੀਂ, ਆਪੇ ਦੱਸਦੇ ਯਾਰ।
ਮੈਨੂੰ ਸੀਗਾ ਵੱਧ ਨਾ ਕਹਦੇ, ਤਾਂ ਹੀ ਮੈਂ ਨਿੱਕਾ ਨਿੱਕਾ ਚਾਰ ਵਾਰੀ ਵੱਧ ਕਹਦਾ, ਤੇ ਬਾਈ ਤਾਂ ਸੀਰੀਅਸ ਹੀ ਲੈ ਗਿਆ। ਉਹ ਮੈਨੂੰ ਕਹਿੰਦਾ ਮੁੱਲ ਨਿੱਕਾ ਜਿਹਾ ਤੂੰ ਆਪ ਹੀ ਕਰ ਦੇ। ਚਲੋ ਮੈਂ ਹੀ ਕਰ ਦਿੰਦਾ। ਨਹੀਂ ਯਾਰ, ਬਾਈ ਦੀ ਚੀਜ਼ ਆ, ਤੂੰ ਦੱਸ ਜੱਗੇ ਨਿੱਕਾ ਜਿਹਾ ਮੁੱਲ।
ਜਿਹਦਾ ਹੋਰ ਕਿਸੇ ਕੋਲ ਫਿਰ ਪੰਤਾਲੀ ਹਜ਼ਾਰ ਹੈ ਨਾ, ਛੱਤੀ ਹਜ਼ਾਰ।
ਹਾਂ, ਇੱਥੇ ਵਾ ਤੇਰੇ ਝੋਟਿਆ। ਹੋਰ ਕਿਸੇ ਕੋਲ ਹੁੰਦੀ ਬਾਈ ਕਹਿੰਦਾ ਪੰਤਾਲੀ ਹਜ਼ਾਰ ਦੀ ਦਿੰਦਾ, ਆਪਾਂ ਛੱਤੀ ਹਜ਼ਾਰ ਦੀ ਦੇ ਦੇਣੀ ਆ। ਉਹਦੇ 'ਚ ਵੀ ਕੋਈ ਮਾੜਾ ਮੋਟਾ ਨਿੱਕਾ ਮੋਟਾ ਛੋੜ ਛੱਪਾ ਮਾਨ ਤਾਨ ਕਰ ਦੂ ਸੌ ਦੋ ਸੌ ਦਾ।
ਨਹੀਂ, ਉਦੋਂ ਘੱਟ ਤੁਹਾਨੂੰ ਕੀ ਹੁੰਦਾ ਯਾਰ, ਮਹਿੰਗਾਈ ਬਾਹਲੀ ਆ, ਵਸ ਦੀ ਗੱਲ ਕਿਸੇ ਦੇ ਨਹੀਂ।
ਹਾਂ, ਇਹ ਤਾਂ ਹਾਂ ਵਸ ਦੀ ਕਿਸੇ ਦੇ।
ਅਗਲੇ ਪੰਤਾਲੀ ਮੰਗ ਚੁਤਾਲੀ ਦੇ ਦੇਣੀ ਆ, ਆਪਾਂ ਤਾਂ ਛੋਟਾ ਛੱਤੀ ਗਿਆ, ਕੋਈ ਬਾਹਲਾ ਮੰਗਿਆ ਹੀ ਨਹੀਂ ਗਾ।
ਹਾਂ ਹਾਂ, ਇਹ ਵੀ ਗੱਲ ਸਹੀ।
ਤੇ ਵੈੜ ਗਾਂ ਨੂੰ ਲੱਖੋਂ ਬਾਹਰ ਦੀ ਆ, ਜਿੰਨਾ ਕੱਦ ਆ, ਵਜਨ ਆ, ਹਨਾ, ਚਵਾਈ ਚਵੂਈ ਚੰਗੀ ਆ, ਸਾਢੇ ਤਿੰਨਾਂ ਦੀ ਗੱਭਣ ਆ।
ਹਾਂ ਹੂੰ ਹੂੰ
ਇਹ ਗੱਲ ਹੋਰ ਆ, ਜਿਹਨੇ ਤੋਕੜ ਤੇ ਪੈਸੇ ਲਾਉਣੇ ਆ ਨਾ, ਗੱਭਣ ਤੋਕੜ ਤੇ ਲਾਏ ਬੈਂਕ 'ਚ ਪੈਸੇ ਜਮ੍ਹਾਂ
ਹਾਂ ਹਾਂ, ਉਹ ਕਿਵੇਂ?
ਉਹ ਆਏ ਆ। ਆਪਾਂ ਛੱਤੀ ਮੰਗ ਲਿਆ, ਛੱਤੀ ਦੇ ਅਗਲੇ ਲੈ ਲੈਣੀ ਆ, ਮਾਣ ਵੀ ਕਰ ਦਾਂਗੇ ਚੱਲ ਆਏ ਦਾ।
ਹੂੰ ਹੂੰ
ਚਾਰ ਮਹੀਨੇ ਪੰਜ ਦੁੱਧ ਵੀ ਪੀਣਾ, ਭਲਾ ਬੰਦਾ ਵਿਆਜ ਤੇ ਪੈਸੇ ਫੜ ਲੇ, ਭਲਾ ਸਕੀਰੀ 'ਚੋਂ ਫੜ ਲੇ, ਭਲਾ ਬੈਂਕ 'ਚੋਂ ਕਢਾ ਲੇ।
ਹੂੰ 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 ਹੂੰ
ਆਉਣ ਵਾਲੇ ਟਾਈਮ ਦੇ ਵਿੱਚ ਲੱਖੋਂ ਬਾਹਰ ਦੀ ਗੱਲ।
ਹੂੰ
ਤੋਕੜ ਕੀ ਭਲਾ ਟੀਕੇ ਵਾਲੀ ਆ, ਮਹੀਨੇ ਦੀ ਸੂਈ ਆ, ਚਾਰਾਂ ਦੀ ਸੂਈ ਆ, ਪੰਜਾਂ ਦੀ ਸੂਈ ਆ, ਪਤਾ ਹੀ ਕੋਈ ਨਹੀਂ।
ਪਤਾ ਹੀ ਕੋਈ ਨਹੀਂ।
ਖਣੀ ਉਹਨੇ ਵੀਹ ਦਿਨ ਦੁੱਧ ਦੇਣਾ ਤੇ ਖਣੀ ਰੱਸਾ ਹੀ ਲਾਉਣਾ ਪੈਣਾ।
ਹਾਂ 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 ਹਾਂ, ਇਹ ਬੈਂਕ ਜਮਾ ਹੋ ਜਾਣੇ ਆ ਛੱਤੀ ਹਜ਼ਾਰ।
ਇਹਦੀ ਆਸਥਾ ਹੈ, ਬੈਂਕ 'ਚ ਪੈਸਾ ਜਮ੍ਹਾਂ ਕਰਾਇਆ, ਕਢਾ ਤਾਂ ਬੰਦਾ ਸਕਦਾ, ਉਹੀ ਕੰਮ ਇਹ ਹੈ। ਇਹ ਜਮ੍ਹਾਂ ਹੋ ਜਾਣੇ ਆ। ਹਾਂ, ਆ ਛੱਤੀ ਹਜ਼ਾਰ ਲਾਇਆ ਦੁੱਖਦਾ ਨਹੀਂ, ਤੇ ਕੱਲ੍ਹ ਨੂੰ ਲੱਖੋਂ ਬਾਹਰ ਦੀਆਂ ਗੱਲਾਂ ਕਰਨੀਆਂ ਬੰਦੇ ਨੇ ਬਈ ਤਿਆਰ ਹੋ ਗਏ।
ਹਾਂ, ਜਦੋਂ ਤਿਆਰ ਹੋ ਗਈ। ਬਾਈ ਕਹਿੰਦਾ ਜਦੋਂ ਤਿਆਰ ਹੋ ਗਈ ਲੱਖੋਂ ਬਾਹਰ ਦੀਆਂ ਗੱਲਾਂ ਕਰਨੀਆਂ ਅਗਲੇ ਨੇ ਵੇਚਣ ਮੌਕੇ।
ਤੇ ਜੇ ਮੇਰੀ ਗੱਲ ਦੇ ਵਿੱਚ ਨਹੀਂ ਗੱਲ ਤਾਂ ਦੱਸ ਦੇ ਬੰਦਾ।
ਹਾਂ, ਇਹ ਤਾਂ ਗੱਲ ਹੈਗੀ ਆ, ਸਹੀ ਗੱਲ ਹੈ। ਬੰਦਾ ਹੀ ਤੂੰ ਸਹੀ ਆ। ਦੋ ਨੰਬਰ ਤੇ ਆ।
ਤੇ ਗੱਭਣ ਤੋਕੜ ਦੇ ਨੌ ਦਸ ਕਿਲੋ ਆ, ਤੇ ਤਾਜੀ ਨੇ ਨੌ ਦਸ ਦੇਣਾ, ਤੇ ਪੰਜਾਹ ਸੱਠ ਹਜ਼ਾਰ ਦੀ ਉਹ ਲੈਣੀ ਆ।
ਹੂੰ ਹਾਂ ਹਾਂ, ਇਹ ਵੀ ਗੱਲ ਸਹੀ।
ਇਹ ਰੇਟ ਅੱਧਾ, ਇਹ ਤੂੰ ਮੈਨੂੰ ਤਾਂ ਪਤਾ ਨਹੀਂ ਕੋਈ ਘੱਟ ਦੇ ਦੂ ਕੋਈ ਗਾਂਜਾ ਬਈ ਯਾਰ।
ਹਾਂ ਹਾਂ, ਨਾਲੇ ਪੈਸੇ ਐਫ ਡੀ ਵਾਂਗੂ ਵਧਾ ਦੇਣੇ ਨੇ।
ਐਫ ਡੀ ਨੂੰ ਦੂਣੇ ਤੀਣੇ, ਤੇ ਨਾਲੇ ਇਹ ਨਹੀਂ ਪਤਾ ਕੋਈ ਲੈ ਕੇ ਤੁਰ ਜੇ।
ਹਾਂ
ਇਹ ਤਾਂ ਕੋਲੇ ਆ,
ਹਾਂ ਹਾਂ, ਇਹ ਵੀ ਗੱਲ ਹੈ। ਐਫ ਡੀ 'ਚ ਪਤਾ ਨਹੀਂ ਕੋਈ ਨਿਬੜਨਾ ਕਿ ਨਹੀਂ ਨਿਬੜਨਾ।
ਇਹ ਤਾਂ ਕੋਲੇ ਆ।
ਹਾਂ ਇਹ ਹਾਂ, ਨਹੀਂ ਮੈਂ ਤਾਂ ਪਹਿਲਾਂ ਹੀ ਕਹਦਾ ਵੱਡੀ ਗਾਂ।
ਆਹ ਵੇਲਾ ਵੀ ਮੇਰੇ ਬਰਾਬਰ ਆਉਂਦੀ ਲੈ। ਹਾਂ, ਸੀਲ ਸਾਊ ਪੂਰੀ ਆ, ਲੈ ਜੇ ਮਰਜ਼ੀ ਲੈ ਲੈ ਲੈ।
ਹਾਂ ਸਹੀ ਆ। ਹਾਂ ਠੀਕ ਆ, ਆ ਜਾਂ ਦੋ ਨੰਬਰ ਤੇ।
ਇਹ ਤਿੰਨ ਮਹੀਨੇ ਤੇ ਪੰਦਰਾਂ ਦਿਨਾਂ ਦੀ ਗੱਭਣ ਆ।
ਇਹ ਵੀ ਗੱਭਣ ਆ।
ਇਹ ਵੀ ਗੱਭਣ ਆ, ਦੋਨੇ ਆਪਾਂ ਇੱਕੋ ਘਰੋਂ ਲਈਆਂ।
ਤੇਰਾ ਭਲਾ ਹੋਵੇ। ਕਿੰਨਾ ਦੁੱਧ ਆ
ਇਹਦੇ ਥੱਲੇ ਵੀ ਨੌ ਲੀਟਰ ਆ ਦੋ ਟਾਈਮਾਂ ਦਾ।
ਉਹਦੇ ਥੱਲੇ ਵੀ ਨੌ, ਇਹਦੇ ਥੱਲੇ ਵੀ ਨੌ।
ਹਾਂ,
ਭਾਵਾਂ ਕਾਲੀ ਲੈ ਲਓ, ਭਾਵਾਂ ਗੋਰੀ ਲੈ ਲਓ।
ਬੜਾ ਮੇਮ ਲੈ ਲਓ, ਜਿਹੜੀ ਮਰਜ਼ੀ ਲੈ ਲਓ, ਕੋਈ ਚੱਕਰ ਨਹੀਂ ਗਾ।
ਹਾਂ, ਜਿਹੜੀ ਮਰਜ਼ੀ।
ਇਹ ਤਿੰਨ ਮਹੀਨੇ ਪੰਦਰਾਂ ਦੀ ਗੱਭਣ ਆ, ਦੁੱਧ ਨੌ ਕਿਲੋ ਆ।
ਨਿੱਕਾ ਜਿਹਾ ਨਿੱਕਾ ਜਿਹਾ
ਇਹ ਪਹਿਲਾਂ ਗੇੜਾ ਕਢਾ ਕੇ ਫਿਰ ਦੱਸ ਦਾਂਗੇ।
ਫੇਰ ਦੱਸ ਦਿਆਂਗੇ। ਇਹ ਵੀ ਗੱਲ ਸਹੀ, ਹੋਰ ਨਾ ਕਿਤੇ ਪਹਿਲਾਂ ਵੱਧ ਕਹਿ ਦੇਵੇ, ਗੇੜਾ ਕਢਾ ਲੈਂਦੇ ਉਦੋਂ ਨਿੱਕਾ ਜਿਹਾ ਦੱਸ ਦੂ ਬਾਈ।
ਹਾਂ, ਨਿੱਕਾ ਜਿਹਾ ਦੱਸ ਦਾਂਗੇ।
ਨੌ ਕਿੱਲੋ ਇਹਦੇ ਥੱਲੇ ਦੁੱਧ ਆ, ਨੌ ਕਿੱਲੋ ਹੀ ਉਹਦੇ ਥੱਲੇ ਦੁੱਧ ਆ। ਉਹ ਕਾਲੀ ਆ, ਉਹ ਗੋਰੀ ਆ, ਜਿਹੜੀ ਮਰਜ਼ੀ ਲੈ ਲਓ ਹੁਣ।
ਉਹ ਸਾਢੇ ਤਿੰਨਾਂ ਦੀ ਆ, ਇਹ ਤਿੰਨ ਮਹੀਨੇ ਪੰਦਰਾਂ ਦਿਨਾਂ ਦੀ ਆ।
ਉਹ ਸਾਢੇ ਤਿੰਨਾਂ ਦੀ ਗੱਭਣ ਆ, ਇਹ ਸਵਾ ਤਿੰਨਾਂ ਦੀ ਗੱਭਣ ਆ।
ਨਿਆਣਾ ਪਾ ਕੇ ਫੇਰ ਝੋਨੇ ਆ ਫੱਟੀ ਡਾਹ ਕੇ।
ਨਿਆਣਾ ਪਾ ਕੇ ਫੱਟੀ ਡਾਹ ਕੇ ਮੌਜ ਨਾਲ ਟੌਰ ਨਾ ਬਹਿ ਗਏ।
ਮੈਂ ਕਿਹਾ ਨਜ਼ਾਰੇ ਨਾਲ ਨਾ ਕੰਮ ਗਲਤ ਕੀਤਾ ਤੇ ਨਾ ਲੋੜ ਆ।
ਠੀਕ ਹੈ, ਚਲੋ ਵਧੀਆ ਗੱਲ ਹੈ, ਚੰਗੀ ਗੱਲ। ਦੱਸ ਦਿਓ ਨਿੱਕਾ ਜਿਹਾ ਮੱਲ ਦੋ ਗੇੜੇ ਕਢਾ ਲਏ ਆ।
ਪੈਂਤੀ ਹਜ਼ਾਰ।
ਇੱਥੇ ਰੱਖ ਤੇਰੇ ਜਗਿਆ। ਇੱਕ ਨੰਬਰ ਛੱਤੀ ਦੀ, ਦੋ ਨੰਬਰ ਪੈਂਤੀ ਦੀ। ਨਿਆਣਾ ਪਾ ਕੇ ਪੀੜੀ ਡਾਹ ਕੇ ਟੌਰ ਨਾ ਬਾਈ ਕਹਿੰਦਾ ਅਗਲਾ ਚੋਵੇ, ਲੱਤ ਵੀ ਨਹੀਂ ਚੱਕਦੀਆਂ। ਜਿਹੜੀ ਮਰਜ਼ੀ ਲੈ ਲਓ, ਕਾਲੀ ਪੈਂਤੀ ਦੀ, ਗੋਰੀ ਛੱਤੀ ਦੀ।
ਜੇ ਕੋਈ ਜੱਗੇ ਵਾਂਗੂ ਦੋਵੇਂ ਲੈ ਲੈਂਦਾ ਇਕੱਠੀਆਂ ਹੀ, ਫਿਰ ਪੰਜ ਸੌ ਵੱਧ ਛੱਡ ਦੂ ਬਾਈ।
ਛੱਡ ਦਾਂਗੇ, ਕੋਈ ਗੱਲ ਨਹੀਂ।
ਜੇ ਜੋੜਾ ਲੈ ਲੈਂਦਾ ਪੰਜ ਸੌ ਮਾਨਤਾਨ ਕਰ ਦੂ ਬਾਈ, ਕਿਉਂਕਿ ਬਾਈ ਵੀ ਇਕੱਠੀਆਂ ਵਹਿੜਾਂ ਲਿਆ ਇੱਕੋ ਘਰੋਂ ਹੀ, ਤੇ ਤੁਸੀਂ ਵੀ ਇੱਕੋ ਲੈ ਜਾਓ। ਗੋਰੀ ਲੈ ਜਾਣੀ ਗੋਰੀ ਲੈ ਜਾਓ, ਕਾਲੀ ਲੈ ਜਾਣੀ ਕਾਲੀ ਲੈ ਜਾਓ। ਫੋਨ ਨੰਬਰ ਸਕਰੀਨ ਤੇ। ਐਦੂ ਘੱਟ ਤਾਂ ਫਿਰ ਦੇਣਾ ਵੀ ਕਿਸੇ ਨੇ ਕੀ ਹੈ। ਬੰਦਾ ਵੀ ਨਰਮ ਹੈ, ਜਾਇਜ਼ ਜਿਹਾ ਨਫਾ ਲੈਂਦਾ, ਲਿਆ ਕੇ ਸੇਲ ਕਰ ਲੈਂਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।